ਦੁਨੀਆ ਦੀ ਇੱਕੋ ਇੱਕ safety, environment and product focus airline ranking platform forty-two K F T dot com ਦੁਆਰਾ ਪ੍ਰਕਾਸ਼ਿਤ ਕੁਆਂਟਸ ਦੋ ਹਜ਼ਾਰ ਪੱਚੀ ਲਈ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਰੈਂਕਿੰਗ ਵਿੱਚ ਸਿਖਰ ਤੇ ਹੈ। ਵਿਸ਼ਲੇਸ਼ਣ ਕੀਤੇ ਗਏ ਇੱਕ ਸੌ ਬਤਾਲੀ ਕੈਰੀਅਰਾਂ ਦੇ ਵਿੱਚ, ਜੋ ਕਿ ਪਚਾਸੀ ਫੀਸਦੀ ਗਲੋਬਲ ਹਵਾਈ ਆਵਾਜਾਈ ਨੂੰ ਕਵਰ ਕਰਦੇ ਹਨ, ਕੁਆਂਟਸ ਏਅਰਵੇਜ਼ ਨੂੰ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਦਾ ਤਾਜ ਪਹਿਨਾਇਆ ਗਿਆ ਹੈ। ਆਸਟ੍ਰੇਲੀਅਨ ਫਲੈਗ ਕੈਰੀਅਰ ਨੇ ਸੁਰੱਖਿਆ, ਲੀਡਰਸ਼ਿਪ ਅਤੇ ਨਵੀਨਤਾ ਲਈ ਦਹਾਕਿਆਂ ਤੋਂ ਪ੍ਰਸਿੱਧੀ ਬਣਾਈ ਹੈ ਅਤੇ ਦੋ ਹਜ਼ਾਰ ਅੱਠ ਵਿੱਚ ਯੂਕੇ ਐਡਵਰਟਾਈਜ਼ਮੈਂਟ ਸਟੈਂਡਰਡ ਐਸੋਸੀਏਸ਼ਨ ਨੇ ਫੈਸਲਾ ਦਿੱਤਾ ਕਿ ਕੁਆਂਟਸ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਤਜਰਬੇਕਾਰ ਏਅਰਲਾਈਨ ਕਹਿ ਸਕਦੀ ਹੈ। ਕੁਆਂਟਸ ਦੀ ਸੁਰੱਖਿਆ ਕਾਰਗੁਜ਼ਾਰੀ ਬੇਮਿਸਾਲ ਹੈ। forty-two K F T dot com ਦੇ ਮੁੱਖ ਸੰਪਾਦਕ ਜੈਫਰੀ ਥਾਮਸ ਨੇ ਇਹ ਗੱਲ ਆਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਤੰਤਰਤਾ ਆਡਿਟ ਦੇ ਅਨੁਸਾਰ ਕੁਆਂਟਸ ਪਾਇਲਟਾਂ ਨੂੰ ਉਦਯੋਗ ਵਿੱਚ ਸਭ ਤੋਂ ਵਧੀਆ ਸਿਖਲਾਈ ਦਿੰਦਾ ਹੈ, ਸਭ ਤੋਂ ਅਨੁਸ਼ਾਸਿਤ ਰੱਖਦਾ ਹੈ ਤੇ ਸਭ ਤੋਂ ਵਧੀਆ ਪੇਸ਼ੇਵਰ ਇਹਨਾਂ ਦੇ ਪਾਇਲਟ ਮੰਨੇ ਜਾਂਦੇ ਹਨ। ਏਅਰਲਾਈਨ ਨੇ ਪਿਛਲੇ ਸੱਠ ਸਾਲਾਂ ਵਿੱਚ ਲਗਭਗ ਹਰ ਮਹੱਤਵਪੂਰਨ ਸੰਚਾਲਨ ਸੁਰੱਖਿਆ ਤਰੱਕੀ ਦੇ ਵਿੱਚ ਅਗਵਾਈ ਕੀਤੀ ਹੈ। ਇਸ ਰੈਂਕਿੰਗ ਦੇ ਵਿੱਚ ਪੂਰੀ ਸੂਚੀ ਇਸ ਪ੍ਰਕਾਰ ਹੈ: ਕੁਆਂਟਸ, Qatar Airways, Air New Zealand, Cathay Pacific Airways, ਅਮੀਰਾਤ, Virgin Australia, Etihad Airways, All Nippon Airways, Lufthansa Group, E V A Air, Air France, British Airways, S A S, Korean Air, Alaska Airline, T A P Portugal, Hawaiian, Finnair, J A L, Delta Airlines। ਘੱਟ ਲਾਗਤ ਵਾਲੇ ਖੇਤਰਾਂ ਦੇ ਵਿੱਚ H K express ਦੋ ਹਜ਼ਾਰ ਪੱਚੀ ਦੀ ਸੂਚੀ ਵਿੱਚ ਸਭ ਤੋਂ ਅੱਗੇ ਹੈ। ਇਸ ਦੀ ਮੂਲ ਕੰਪਨੀ ਕੈਥੇ ਪੈਸੀਫਿਕ ਦੇ ਮਾਡਲ ਤੇ ਆਧਾਰਿਤ ਇਸ ਦੇ ਬੇਮਿਸਾਲ ਸੁਰੱਖਿਆ ਬੁਨਿਆਦੀ ਢਾਂਚੇ ਲਈ ਇਸ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਚੋਟੀ ਦੇ ਪੰਜ ਜੈਟਸਟਾਰ ਗਰੁੱਪ, ਈਜ਼ੀਜੈਟ, ਰਾਇਨ ਏਅਰ ਅਤੇ ਏਅਰ ਏਸ਼ੀਆ ਗਰੁੱਪ ਇਸ ਦੇ ਵਿੱਚ ਸ਼ਾਮਿਲ ਹਨ। ਥਾਮਸ ਨੇ ਰੈਂਕਿੰਗ ਦੀ ਸਖਤੀ ਤੇ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਚੋਟੀ ਦੀਆਂ ਦਸ ਏਅਰਲਾਈਨ ਬਹੁਤ ਹੀ ਘੱਟ ਫਰਕ ਦੇ ਨਾਲ ਇਸ ਰੈਂਕਿੰਗ ਦੇ ਵਿੱਚ ਸ਼ਾਮਲ ਹੋਈਆਂ ਹਨ। ਰਵਾਇਤੀ ਸੁਰੱਖਿਆ ਮੁਲਾਂਕਣਾਂ ਦੇ ਉਲਟ, ਜੋ ਪ੍ਰਮਾਣੀਕਰਨ ਚੈੱਕ ਬਾਕਸਾਂ ਤੇ ਨਿਰਭਰ ਕਰਦੇ ਹਨ, forty-two K F T dot com ਇੱਕ ਗਤੀਸ਼ੀਲ ਡਾਟਾ ਆਧਾਰਿਤ ਵਿਧੀ ਦੀ ਵਰਤੋਂ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅਸਲ ਸੰਚਾਰ ਸੁਰੱਖਿਆ ਨਤੀਜਿਆਂ ਨੂੰ ਟਰੈਕ ਕਰਦੇ ਹਾਂ ਤੇ ਰੋਜ਼ਾਨਾ ਆਪਣੀ ਦਰਜਾਬੰਦੀ ਨੂੰ ਵੀ ਅਪਡੇਟ ਕਰਦੇ ਹਾਂ। ਦੁਨੀਆ ਦੀਆਂ ਸਭ ਤੋਂ ਸੁਰੱਖਿਅਤ ਏਅਰਲਾਈਨਾਂ ਦੇ ਮੁੱਖ ਮਾਪਦੰਡ ਵਿੱਚ ਹਾਲੀਆ ਘਟਨਾ ਰਿਕਾਰਡ, ਘਾਤਕ ਦੁਰਘਟਨਾ ਇਤਿਹਾਸ, ਫਲੀਟ ਦੀ ਉਮਰ, F A A ਅਤੇ E U audit ਨਤੀਜੇ, ਸੁਰੱਖਿਆ ਨਵੀਨਤਾਵਾਂ ਅਤੇ ਵਿੱਤੀ ਸਿਹਤ ਸ਼ਾਮਲ ਹਨ। Bureau report, N Z Punjabi News। ਦੁਨੀਆ ਦੀ ਇੱਕੋ ਇੱਕ safety, environment and product focus airline ranking platform forty-two K F T dot com ਦੁਆਰਾ ਪ੍ਰਕਾਸ਼ਿਤ ਕੁਆਂਟਸ ਦੋ ਹਜ਼ਾਰ ਪੱਚੀ ਲਈ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਰੈਂਕਿੰਗ ਵਿੱਚ ਸਿਖਰ ਤੇ ਹੈ।
ਵਿਸ਼ਲੇਸ਼ਣ ਕੀਤੇ ਗਏ ਇੱਕ ਸੌ ਬਤਾਲੀ ਕੈਰੀਅਰਾਂ ਦੇ ਵਿੱਚ, ਜੋ ਕਿ ਪਚਾਸੀ ਫੀਸਦੀ ਗਲੋਬਲ ਹਵਾਈ ਆਵਾਜਾਈ ਨੂੰ ਕਵਰ ਕਰਦੇ ਹਨ, ਕੁਆਂਟਸ ਏਅਰਵੇਜ਼ ਨੂੰ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਦਾ ਤਾਜ ਪਹਿਨਾਇਆ ਗਿਆ ਹੈ। ਆਸਟ੍ਰੇਲੀਅਨ ਫਲੈਗ ਕੈਰੀਅਰ ਨੇ ਸੁਰੱਖਿਆ, ਲੀਡਰਸ਼ਿਪ ਅਤੇ ਨਵੀਨਤਾ ਲਈ ਦਹਾਕਿਆਂ ਤੋਂ ਪ੍ਰਸਿੱਧੀ ਬਣਾਈ ਹੈ ਅਤੇ ਦੋ ਹਜ਼ਾਰ ਅੱਠ ਵਿੱਚ ਯੂਕੇ ਐਡਵਰਟਾਈਜ਼ਮੈਂਟ ਸਟੈਂਡਰਡ ਐਸੋਸੀਏਸ਼ਨ ਨੇ ਫੈਸਲਾ ਦਿੱਤਾ ਕਿ ਕੁਆਂਟਸ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਤਜਰਬੇਕਾਰ ਏਅਰਲਾਈਨ ਕਹਿ ਸਕਦੀ ਹੈ। ਕੁਆਂਟਸ ਦੀ ਸੁਰੱਖਿਆ ਕਾਰਗੁਜ਼ਾਰੀ ਬੇਮਿਸਾਲ ਹੈ। forty-two K F T dot com ਦੇ ਮੁੱਖ ਸੰਪਾਦਕ ਜੈਫਰੀ ਥਾਮਸ ਨੇ ਇਹ ਗੱਲ ਆਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਤੰਤਰਤਾ ਆਡਿਟ ਦੇ ਅਨੁਸਾਰ ਕੁਆਂਟਸ ਪਾਇਲਟਾਂ ਨੂੰ ਉਦਯੋਗ ਵਿੱਚ ਸਭ ਤੋਂ ਵਧੀਆ ਸਿਖਲਾਈ ਦਿੰਦਾ ਹੈ, ਸਭ ਤੋਂ ਅਨੁਸ਼ਾਸਿਤ ਰੱਖਦਾ ਹੈ ਤੇ ਸਭ ਤੋਂ ਵਧੀਆ ਪੇਸ਼ੇਵਰ ਇਹਨਾਂ ਦੇ ਪਾਇਲਟ ਮੰਨੇ ਜਾਂਦੇ ਹਨ। ਏਅਰਲਾਈਨ ਨੇ ਪਿਛਲੇ ਸੱਠ ਸਾਲਾਂ ਵਿੱਚ ਲਗਭਗ ਹਰ ਮਹੱਤਵਪੂਰਨ ਸੰਚਾਲਨ ਸੁਰੱਖਿਆ ਤਰੱਕੀ ਦੇ ਵਿੱਚ ਅਗਵਾਈ ਕੀਤੀ ਹੈ। ਇਸ ਰੈਂਕਿੰਗ ਦੇ ਵਿੱਚ ਪੂਰੀ ਸੂਚੀ ਇਸ ਪ੍ਰਕਾਰ ਹੈ: ਕੁਆਂਟਸ, Qatar Airways, Air New Zealand, Cathay Pacific Airways, ਅਮੀਰਾਤ, Virgin Australia, Etihad Airways, All Nippon Airways, Lufthansa Group, E V A Air, Air France, British Airways, S A S, Korean Air, Alaska Airline, T A P Portugal, Hawaiian, Finnair, J A L, Delta Airlines। ਘੱਟ ਲਾਗਤ ਵਾਲੇ ਖੇਤਰਾਂ ਦੇ ਵਿੱਚ H K express ਦੋ ਹਜ਼ਾਰ ਪੱਚੀ ਦੀ ਸੂਚੀ ਵਿੱਚ ਸਭ ਤੋਂ ਅੱਗੇ ਹੈ। ਇਸ ਦੀ ਮੂਲ ਕੰਪਨੀ ਕੈਥੇ ਪੈਸੀਫਿਕ ਦੇ ਮਾਡਲ ਤੇ ਆਧਾਰਿਤ ਇਸ ਦੇ ਬੇਮਿਸਾਲ ਸੁਰੱਖਿਆ ਬੁਨਿਆਦੀ ਢਾਂਚੇ ਲਈ ਇਸ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਚੋਟੀ ਦੇ ਪੰਜ ਜੈਟਸਟਾਰ ਗਰੁੱਪ, ਈਜ਼ੀਜੈਟ, ਰਾਇਨ ਏਅਰ ਅਤੇ ਏਅਰ ਏਸ਼ੀਆ ਗਰੁੱਪ ਇਸ ਦੇ ਵਿੱਚ ਸ਼ਾਮਿਲ ਹਨ। ਥਾਮਸ ਨੇ ਰੈਂਕਿੰਗ ਦੀ ਸਖਤੀ ਤੇ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਚੋਟੀ ਦੀਆਂ ਦਸ ਏਅਰਲਾਈਨ ਬਹੁਤ ਹੀ ਘੱਟ ਫਰਕ ਦੇ ਨਾਲ ਇਸ ਰੈਂਕਿੰਗ ਦੇ ਵਿੱਚ ਸ਼ਾਮਲ ਹੋਈਆਂ ਹਨ। ਰਵਾਇਤੀ ਸੁਰੱਖਿਆ ਮੁਲਾਂਕਣਾਂ ਦੇ ਉਲਟ, ਜੋ ਪ੍ਰਮਾਣੀਕਰਨ ਚੈੱਕ ਬਾਕਸਾਂ ਤੇ ਨਿਰਭਰ ਕਰਦੇ ਹਨ, forty-two K F T dot com ਇੱਕ ਗਤੀਸ਼ੀਲ ਡਾਟਾ ਆਧਾਰਿਤ ਵਿਧੀ ਦੀ ਵਰਤੋਂ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅਸਲ ਸੰਚਾਰ ਸੁਰੱਖਿਆ ਨਤੀਜਿਆਂ ਨੂੰ ਟਰੈਕ ਕਰਦੇ ਹਾਂ ਤੇ ਰੋਜ਼ਾਨਾ ਆਪਣੀ ਦਰਜਾਬੰਦੀ ਨੂੰ ਵੀ ਅਪਡੇਟ ਕਰਦੇ ਹਾਂ। ਦੁਨੀਆ ਦੀਆਂ ਸਭ ਤੋਂ ਸੁਰੱਖਿਅਤ ਏਅਰਲਾਈਨਾਂ ਦੇ ਮੁੱਖ ਮਾਪਦੰਡ ਵਿੱਚ ਹਾਲੀਆ ਘਟਨਾ ਰਿਕਾਰਡ, ਘਾਤਕ ਦੁਰਘਟਨਾ ਇਤਿਹਾਸ, ਫਲੀਟ ਦੀ ਉਮਰ, F A A ਅਤੇ E U audit ਨਤੀਜੇ, ਸੁਰੱਖਿਆ ਨਵੀਨਤਾਵਾਂ ਅਤੇ ਵਿੱਤੀ ਸਿਹਤ ਸ਼ਾਮਲ ਹਨ। Bureau report, N Z Punjabi news। ਦੁਨੀਆ ਦੀ ਇੱਕੋ ਇੱਕ safety, environment and product focus airline ranking platform forty-two K F T dot com ਦੁਆਰਾ ਪ੍ਰਕਾਸ਼ਿਤ ਕੁਆਂਟਸ ਦੋ ਹਜ਼ਾਰ ਪੱਚੀ ਲਈ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਰੈਂਕਿੰਗ ਵਿੱਚ ਸਿਖਰ ਤੇ ਹੈ। ਵਿਸ਼ਲੇਸ਼ਣ ਕੀਤੇ ਗਏ ਇੱਕ ਸੌ ਬਤਾਲੀ ਕੈਰੀਅਰਾਂ ਦੇ ਵਿੱਚ, ਜੋ ਕਿ ਪਚਾਸੀ ਫੀਸਦੀ ਗਲੋਬਲ ਹਵਾਈ ਆਵਾਜਾਈ ਨੂੰ ਕਵਰ ਕਰਦੇ ਹਨ, ਕੁਆਂਟਸ ਏਅਰਵੇਜ਼ ਨੂੰ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਦਾ ਤਾਜ ਪਹਿਨਾਇਆ ਗਿਆ ਹੈ।
ਆਸਟ੍ਰੇਲੀਅਨ ਫਲੈਗ ਕੈਰੀਅਰ ਨੇ ਸੁਰੱਖਿਆ, ਲੀਡਰਸ਼ਿਪ ਅਤੇ ਨਵੀਨਤਾ ਲਈ ਦਹਾਕਿਆਂ ਤੋਂ ਪ੍ਰਸਿੱਧੀ ਬਣਾਈ ਹੈ ਅਤੇ ਦੋ ਹਜ਼ਾਰ ਅੱਠ ਵਿੱਚ ਯੂਕੇ ਐਡਵਰਟਾਈਜ਼ਮੈਂਟ ਸਟੈਂਡਰਡ ਐਸੋਸੀਏਸ਼ਨ ਨੇ ਫੈਸਲਾ ਦਿੱਤਾ ਕਿ ਕੁਆਂਟਸ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਤਜਰਬੇਕਾਰ ਏਅਰਲਾਈਨ ਕਹਿ ਸਕਦੀ ਹੈ। ਕੁਆਂਟਸ ਦੀ ਸੁਰੱਖਿਆ ਕਾਰਗੁਜ਼ਾਰੀ ਬੇਮਿਸਾਲ ਹੈ। forty-two K F T dot com ਦੇ ਮੁੱਖ ਸੰਪਾਦਕ ਜੈਫਰੀ ਥਾਮਸ ਨੇ ਇਹ ਗੱਲ ਆਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਤੰਤਰਤਾ ਆਡਿਟ ਦੇ ਅਨੁਸਾਰ ਕੁਆਂਟਸ ਪਾਇਲਟਾਂ ਨੂੰ ਉਦਯੋਗ ਵਿੱਚ ਸਭ ਤੋਂ ਵਧੀਆ ਸਿਖਲਾਈ ਦਿੰਦਾ ਹੈ, ਸਭ ਤੋਂ ਅਨੁਸ਼ਾਸਿਤ ਰੱਖਦਾ ਹੈ ਤੇ ਸਭ ਤੋਂ ਵਧੀਆ ਪੇਸ਼ੇਵਰ ਇਹਨਾਂ ਦੇ ਪਾਇਲਟ ਮੰਨੇ ਜਾਂਦੇ ਹਨ। ਏਅਰਲਾਈਨ ਨੇ ਪਿਛਲੇ ਸੱਠ ਸਾਲਾਂ ਵਿੱਚ ਲਗਭਗ ਹਰ ਮਹੱਤਵਪੂਰਨ ਸੰਚਾਲਨ ਸੁਰੱਖਿਆ ਤਰੱਕੀ ਦੇ ਵਿੱਚ ਅਗਵਾਈ ਕੀਤੀ ਹੈ। ਇਸ ਰੈਂਕਿੰਗ ਦੇ ਵਿੱਚ ਪੂਰੀ ਸੂਚੀ ਇਸ ਪ੍ਰਕਾਰ ਹੈ: ਕੁਆਂਟਸ, Qatar Airways, air New Zealand, Cathay Pacific Airways, ਅਮੀਰਾਤ, Virgin Australia, Etihad Airways, All Nippon Airways, Lufthansa Group, E V A Air, Air France, British Airways, S A S, Korean Air, Alaska Airline, T A P Portugal, Hawaiian, Finnair, J A L, Delta Airlines। ਘੱਟ ਲਾਗਤ ਵਾਲੇ ਖੇਤਰਾਂ ਦੇ ਵਿੱਚ H K express ਦੋ ਹਜ਼ਾਰ ਪੱਚੀ ਦੀ ਸੂਚੀ ਵਿੱਚ ਸਭ ਤੋਂ ਅੱਗੇ ਹੈ। ਇਸ ਦੀ ਮੂਲ ਕੰਪਨੀ ਕੈਥੇ ਪੈਸੀਫਿਕ ਦੇ ਮਾਡਲ ਤੇ ਆਧਾਰਿਤ ਇਸ ਦੇ ਬੇਮਿਸਾਲ ਸੁਰੱਖਿਆ ਬੁਨਿਆਦੀ ਢਾਂਚੇ ਲਈ ਇਸ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਚੋਟੀ ਦੇ ਪੰਜ ਜੈਟਸਟਾਰ ਗਰੁੱਪ, ਈਜ਼ੀਜੈਟ, ਰਾਇਨ ਏਅਰ ਅਤੇ ਏਅਰ ਏਸ਼ੀਆ ਗਰੁੱਪ ਇਸ ਦੇ ਵਿੱਚ ਸ਼ਾਮਿਲ ਹਨ। ਥਾਮਸ ਨੇ ਰੈਂਕਿੰਗ ਦੀ ਸਖਤੀ ਤੇ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਚੋਟੀ ਦੀਆਂ ਦਸ ਏਅਰਲਾਈਨ ਬਹੁਤ ਹੀ ਘੱਟ ਫਰਕ ਦੇ ਨਾਲ ਇਸ ਰੈਂਕਿੰਗ ਦੇ ਵਿੱਚ ਸ਼ਾਮਲ ਹੋਈਆਂ ਹਨ। ਰਵਾਇਤੀ ਸੁਰੱਖਿਆ ਮੁਲਾਂਕਣਾਂ ਦੇ ਉਲਟ, ਜੋ ਪ੍ਰਮਾਣੀਕਰਨ ਚੈੱਕ ਬਾਕਸਾਂ ਤੇ ਨਿਰਭਰ ਕਰਦੇ ਹਨ, forty-two K F T dot com ਇੱਕ ਗਤੀਸ਼ੀਲ ਡਾਟਾ ਆਧਾਰਿਤ ਵਿਧੀ ਦੀ ਵਰਤੋਂ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅਸਲ ਸੰਚਾਰ ਸੁਰੱਖਿਆ ਨਤੀਜਿਆਂ ਨੂੰ ਟਰੈਕ ਕਰਦੇ ਹਾਂ ਤੇ ਰੋਜ਼ਾਨਾ ਆਪਣੀ ਦਰਜਾਬੰਦੀ ਨੂੰ ਵੀ ਅਪਡੇਟ ਕਰਦੇ ਹਾਂ। ਦੁਨੀਆ ਦੀਆਂ ਸਭ ਤੋਂ ਸੁਰੱਖਿਅਤ ਏਅਰਲਾਈਨਾਂ ਦੇ ਮੁੱਖ ਮਾਪਦੰਡ ਵਿੱਚ ਹਾਲੀਆ ਘਟਨਾ ਰਿਕਾਰਡ, ਘਾਤਕ ਦੁਰਘਟਨਾ ਇਤਿਹਾਸ, ਫਲੀਟ ਦੀ ਉਮਰ, F A A ਅਤੇ E U audit ਨਤੀਜੇ, ਸੁਰੱਖਿਆ ਨਵੀਨਤਾਵਾਂ ਅਤੇ ਵਿੱਤੀ ਸਿਹਤ ਸ਼ਾਮਲ ਹਨ। Bureau report, N Z Punjabi news। ਦੁਨੀਆ ਦੀ ਇੱਕੋ ਇੱਕ safety, environment and product focus airline ranking platform forty-two K F T dot com ਦੁਆਰਾ ਪ੍ਰਕਾਸ਼ਿਤ ਕੁਆਂਟਸ ਦੋ ਹਜ਼ਾਰ ਪੱਚੀ ਲਈ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਰੈਂਕਿੰਗ ਵਿੱਚ ਸਿਖਰ ਤੇ ਹੈ। ਵਿਸ਼ਲੇਸ਼ਣ ਕੀਤੇ ਗਏ ਇੱਕ ਸੌ ਬਤਾਲੀ ਕੈਰੀਅਰਾਂ ਦੇ ਵਿੱਚ, ਜੋ ਕਿ ਪਚਾਸੀ ਫੀਸਦੀ ਗਲੋਬਲ ਹਵਾਈ ਆਵਾਜਾਈ ਨੂੰ ਕਵਰ ਕਰਦੇ ਹਨ, ਕੁਆਂਟਸ ਏਅਰਵੇਜ਼ ਨੂੰ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਦਾ ਤਾਜ ਪਹਿਨਾਇਆ ਗਿਆ ਹੈ। ਆਸਟ੍ਰੇਲੀਅਨ ਫਲੈਗ ਕੈਰੀਅਰ ਨੇ ਸੁਰੱਖਿਆ, ਲੀਡਰਸ਼ਿਪ ਅਤੇ ਨਵੀਨਤਾ ਲਈ ਦਹਾਕਿਆਂ ਤੋਂ ਪ੍ਰਸਿੱਧੀ ਬਣਾਈ ਹੈ ਅਤੇ ਦੋ ਹਜ਼ਾਰ ਅੱਠ ਵਿੱਚ ਯੂਕੇ ਐਡਵਰਟਾਈਜ਼ਮੈਂਟ ਸਟੈਂਡਰਡ ਐਸੋਸੀਏਸ਼ਨ ਨੇ ਫੈਸਲਾ ਦਿੱਤਾ ਕਿ ਕੁਆਂਟਸ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਤਜਰਬੇਕਾਰ ਏਅਰਲਾਈਨ ਕਹਿ ਸਕਦੀ ਹੈ। ਕੁਆਂਟਸ ਦੀ ਸੁਰੱਖਿਆ ਕਾਰਗੁਜ਼ਾਰੀ ਬੇਮਿਸਾਲ ਹੈ।
forty two K F T dot com ਦੇ ਮੁੱਖ ਸੰਪਾਦਕ ਜੈਫਰੀ ਥਾਮਸ ਨੇ ਇਹ ਗੱਲ ਆਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਤੰਤਰਤਾ ਆਡਿਟ ਦੇ ਅਨੁਸਾਰ ਕੁਆਂਟਸ ਪਾਇਲਟਾਂ ਨੂੰ ਉਦਯੋਗ ਵਿੱਚ ਸਭ ਤੋਂ ਵਧੀਆ ਸਿਖਲਾਈ ਦਿੰਦਾ ਹੈ, ਸਭ ਤੋਂ ਅਨੁਸ਼ਾਸਿਤ ਰੱਖਦਾ ਹੈ ਤੇ ਸਭ ਤੋਂ ਵਧੀਆ ਪੇਸ਼ੇਵਰ ਇਹਨਾਂ ਦੇ ਪਾਇਲਟ ਮੰਨੇ ਜਾਂਦੇ ਹਨ। ਏਅਰਲਾਈਨ ਨੇ ਪਿਛਲੇ ਸੱਠ ਸਾਲਾਂ ਵਿੱਚ ਲਗਭਗ ਹਰ ਮਹੱਤਵਪੂਰਨ ਸੰਚਾਲਨ ਸੁਰੱਖਿਆ ਤਰੱਕੀ ਦੇ ਵਿੱਚ ਅਗਵਾਈ ਕੀਤੀ ਹੈ। ਇਸ ਰੈਂਕਿੰਗ ਦੇ ਵਿੱਚ ਪੂਰੀ ਸੂਚੀ ਇਸ ਪ੍ਰਕਾਰ ਹੈ: ਕੁਆਂਟਸ, Qatar Airways, Air New Zealand, Cathay Pacific Airways, ਅਮੀਰਾਤ, Virgin Australia, Etihad Airways, All Nippon Airways, Lufthansa Group, E V A Air, Air France, British Airways, S A S, Korean Air, Alaska Airline, T A P Portugal, Hawaiian, Finnair, J A L, Delta Airlines। ਘੱਟ ਲਾਗਤ ਵਾਲੇ ਖੇਤਰਾਂ ਦੇ ਵਿੱਚ H K express ਦੋ ਹਜ਼ਾਰ ਪੱਚੀ ਦੀ ਸੂਚੀ ਵਿੱਚ ਸਭ ਤੋਂ ਅੱਗੇ ਹੈ। ਇਸ ਦੀ ਮੂਲ ਕੰਪਨੀ ਕੈਥੇ ਪੈਸੀਫਿਕ ਦੇ ਮਾਡਲ ਤੇ ਆਧਾਰਿਤ ਇਸ ਦੇ ਬੇਮਿਸਾਲ ਸੁਰੱਖਿਆ ਬੁਨਿਆਦੀ ਢਾਂਚੇ ਲਈ ਇਸ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਚੋਟੀ ਦੇ ਪੰਜ ਜੈਟਸਟਾਰ ਗਰੁੱਪ, ਈਜ਼ੀਜੈਟ, ਰਾਇਨ ਏਅਰ ਅਤੇ ਏਅਰ ਏਸ਼ੀਆ ਗਰੁੱਪ ਇਸ ਦੇ ਵਿੱਚ ਸ਼ਾਮਿਲ ਹਨ। ਥਾਮਸ ਨੇ ਰੈਂਕਿੰਗ ਦੀ ਸਖਤੀ ਤੇ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਚੋਟੀ ਦੀਆਂ ਦਸ ਏਅਰਲਾਈਨ ਬਹੁਤ ਹੀ ਘੱਟ ਫਰਕ ਦੇ ਨਾਲ ਇਸ ਰੈਂਕਿੰਗ ਦੇ ਵਿੱਚ ਸ਼ਾਮਲ ਹੋਈਆਂ ਹਨ। ਰਵਾਇਤੀ ਸੁਰੱਖਿਆ ਮੁਲਾਂਕਣਾਂ ਦੇ ਉਲਟ, ਜੋ ਪ੍ਰਮਾਣੀਕਰਨ ਚੈੱਕ ਬਾਕਸਾਂ ਤੇ ਨਿਰਭਰ ਕਰਦੇ ਹਨ, forty two K F T dot com ਇੱਕ ਗਤੀਸ਼ੀਲ ਡਾਟਾ ਆਧਾਰਿਤ ਵਿਧੀ ਦੀ ਵਰਤੋਂ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅਸਲ ਸੰਚਾਰ ਸੁਰੱਖਿਆ ਨਤੀਜਿਆਂ ਨੂੰ ਟਰੈਕ ਕਰਦੇ ਹਾਂ ਤੇ ਰੋਜ਼ਾਨਾ ਆਪਣੀ ਦਰਜਾਬੰਦੀ ਨੂੰ ਵੀ ਅਪਡੇਟ ਕਰਦੇ ਹਾਂ। ਦੁਨੀਆ ਦੀਆਂ ਸਭ ਤੋਂ ਸੁਰੱਖਿਅਤ ਏਅਰਲਾਈਨਾਂ ਦੇ ਮੁੱਖ ਮਾਪਦੰਡ ਵਿੱਚ ਹਾਲੀਆ ਘਟਨਾ ਰਿਕਾਰਡ, ਘਾਤਕ ਦੁਰਘਟਨਾ ਇਤਿਹਾਸ, ਫਲੀਟ ਦੀ ਉਮਰ, F A A ਅਤੇ E U audit ਨਤੀਜੇ, ਸੁਰੱਖਿਆ ਨਵੀਨਤਾਵਾਂ ਅਤੇ ਵਿੱਤੀ ਸਿਹਤ ਸ਼ਾਮਲ ਹਨ। Bureau report, N Z Punjabi news। ਦੁਨੀਆ ਦੀ ਇੱਕੋ ਇੱਕ safety, environment and product focus airline ranking platform forty two K F T dot com ਦੁਆਰਾ ਪ੍ਰਕਾਸ਼ਿਤ ਕੁਆਂਟਸ ਦੋ ਹਜ਼ਾਰ ਪੱਚੀ ਲਈ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਰੈਂਕਿੰਗ ਵਿੱਚ ਸਿਖਰ ਤੇ ਹੈ। ਵਿਸ਼ਲੇਸ਼ਣ ਕੀਤੇ ਗਏ ਇੱਕ ਸੌ ਬਤਾਲੀ ਕੈਰੀਅਰਾਂ ਦੇ ਵਿੱਚ, ਜੋ ਕਿ ਪਚਾਸੀ ਫੀਸਦੀ ਗਲੋਬਲ ਹਵਾਈ ਆਵਾਜਾਈ ਨੂੰ ਕਵਰ ਕਰਦੇ ਹਨ, ਕੁਆਂਟਸ ਏਅਰਵੇਜ਼ ਨੂੰ ਦੁਨੀਆ ਦੀ ਸਭ ਤੋਂ ਸੁਰੱਖਿਅਤ ਏਅਰਲਾਈਨ ਦਾ ਤਾਜ ਪਹਿਨਾਇਆ ਗਿਆ ਹੈ। ਆਸਟ੍ਰੇਲੀਅਨ ਫਲੈਗ ਕੈਰੀਅਰ ਨੇ ਸੁਰੱਖਿਆ, ਲੀਡਰਸ਼ਿਪ ਅਤੇ ਨਵੀਨਤਾ ਲਈ ਦਹਾਕਿਆਂ ਤੋਂ ਪ੍ਰਸਿੱਧੀ ਬਣਾਈ ਹੈ ਅਤੇ ਦੋ ਹਜ਼ਾਰ ਅੱਠ ਵਿੱਚ ਯੂਕੇ ਐਡਵਰਟਾਈਜ਼ਮੈਂਟ ਸਟੈਂਡਰਡ ਐਸੋਸੀਏਸ਼ਨ ਨੇ ਫੈਸਲਾ ਦਿੱਤਾ ਕਿ ਕੁਆਂਟਸ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਤਜਰਬੇਕਾਰ ਏਅਰਲਾਈਨ ਕਹਿ ਸਕਦੀ ਹੈ। ਕੁਆਂਟਸ ਦੀ ਸੁਰੱਖਿਆ ਕਾਰਗੁਜ਼ਾਰੀ ਬੇਮਿਸਾਲ ਹੈ। forty two K F T dot com ਦੇ ਮੁੱਖ ਸੰਪਾਦਕ ਜੈਫਰੀ ਥਾਮਸ ਨੇ ਇਹ ਗੱਲ ਆਖੀ ਹੈ। ਉਹਨਾਂ ਨੇ ਕਿਹਾ ਹੈ ਕਿ ਸੁਤੰਤਰਤਾ ਆਡਿਟ ਦੇ ਅਨੁਸਾਰ ਕੁਆਂਟਸ ਪਾਇਲਟਾਂ ਨੂੰ ਉਦਯੋਗ ਵਿੱਚ ਸਭ ਤੋਂ ਵਧੀਆ ਸਿਖਲਾਈ ਦਿੰਦਾ ਹੈ, ਸਭ ਤੋਂ ਅਨੁਸ਼ਾਸਿਤ ਰੱਖਦਾ ਹੈ ਤੇ ਸਭ ਤੋਂ ਵਧੀਆ ਪੇਸ਼ੇਵਰ ਇਹਨਾਂ ਦੇ ਪਾਇਲਟ ਮੰਨੇ ਜਾਂਦੇ ਹਨ। ਏਅਰਲਾਈਨ ਨੇ ਪਿਛਲੇ ਸੱਠ ਸਾਲਾਂ ਵਿੱਚ ਲਗਭਗ ਹਰ ਮਹੱਤਵਪੂਰਨ ਸੰਚਾਲਨ ਸੁਰੱਖਿਆ ਤਰੱਕੀ ਦੇ ਵਿੱਚ ਅਗਵਾਈ ਕੀਤੀ ਹੈ।
ਇਸ ਰੈਂਕਿੰਗ ਦੇ ਵਿੱਚ ਪੂਰੀ ਸੂਚੀ ਇਸ ਪ੍ਰਕਾਰ ਹੈ: ਕੁਆਂਟਸ, Qatar Airways, air New Zealand, Cathay Pacific Airways, ਅਮੀਰਾਤ, Virgin Australia, Etihad Airways, All Nippon Airways, Lufthansa Group, E V A Air, Air France, British Airways, S A S, Korean Air, Alaska Airline, T A P Portugal, Hawaiian, Finnair, J A L, Delta Airlines। ਘੱਟ ਲਾਗਤ ਵਾਲੇ ਖੇਤਰਾਂ ਦੇ ਵਿੱਚ H K express ਦੋ ਹਜ਼ਾਰ ਪੱਚੀ ਦੀ ਸੂਚੀ ਵਿੱਚ ਸਭ ਤੋਂ ਅੱਗੇ ਹੈ। ਇਸ ਦੀ ਮੂਲ ਕੰਪਨੀ ਕੈਥੇ ਪੈਸੀਫਿਕ ਦੇ ਮਾਡਲ ਤੇ ਆਧਾਰਿਤ ਇਸ ਦੇ ਬੇਮਿਸਾਲ ਸੁਰੱਖਿਆ ਬੁਨਿਆਦੀ ਢਾਂਚੇ ਲਈ ਇਸ ਦੀ ਪ੍ਰਸ਼ੰਸਾ ਕੀਤੀ ਜਾਂਦੀ ਹੈ। ਚੋਟੀ ਦੇ ਪੰਜ ਜੈਟਸਟਾਰ ਗਰੁੱਪ, ਈਜ਼ੀਜੈਟ, ਰਾਇਨ ਏਅਰ ਅਤੇ ਏਅਰ ਏਸ਼ੀਆ ਗਰੁੱਪ ਇਸ ਦੇ ਵਿੱਚ ਸ਼ਾਮਿਲ ਹਨ। ਥਾਮਸ ਨੇ ਰੈਂਕਿੰਗ ਦੀ ਸਖਤੀ ਤੇ ਜ਼ੋਰ ਦਿੰਦੇ ਹੋਏ ਕਿਹਾ ਹੈ ਕਿ ਚੋਟੀ ਦੀਆਂ ਦਸ ਏਅਰਲਾਈਨ ਬਹੁਤ ਹੀ ਘੱਟ ਫਰਕ ਦੇ ਨਾਲ ਇਸ ਰੈਂਕਿੰਗ ਦੇ ਵਿੱਚ ਸ਼ਾਮਲ ਹੋਈਆਂ ਹਨ। ਰਵਾਇਤੀ ਸੁਰੱਖਿਆ ਮੁਲਾਂਕਣਾਂ ਦੇ ਉਲਟ, ਜੋ ਪ੍ਰਮਾਣੀਕਰਨ ਚੈੱਕ ਬਾਕਸਾਂ ਤੇ ਨਿਰਭਰ ਕਰਦੇ ਹਨ, forty-two K F T dot com ਇੱਕ ਗਤੀਸ਼ੀਲ ਡਾਟਾ ਆਧਾਰਿਤ ਵਿਧੀ ਦੀ ਵਰਤੋਂ ਕਰਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅਸਲ ਸੰਚਾਰ ਸੁਰੱਖਿਆ ਨਤੀਜਿਆਂ ਨੂੰ ਟਰੈਕ ਕਰਦੇ ਹਾਂ ਤੇ ਰੋਜ਼ਾਨਾ ਆਪਣੀ ਦਰਜਾਬੰਦੀ ਨੂੰ ਵੀ ਅਪਡੇਟ ਕਰਦੇ ਹਾਂ। ਦੁਨੀਆ ਦੀਆਂ ਸਭ ਤੋਂ ਸੁਰੱਖਿਅਤ ਏਅਰਲਾਈਨਾਂ ਦੇ ਮੁੱਖ ਮਾਪਦੰਡ ਵਿੱਚ ਹਾਲੀਆ ਘਟਨਾ ਰਿਕਾਰਡ, ਘਾਤਕ ਦੁਰਘਟਨਾ ਇਤਿਹਾਸ, ਫਲੀਟ ਦੀ ਉਮਰ, F A A ਅਤੇ E U audit ਨਤੀਜੇ, ਸੁਰੱਖਿਆ ਨਵੀਨਤਾਵਾਂ ਅਤੇ ਵਿੱਤੀ ਸਿਹਤ ਸ਼ਾਮਲ ਹਨ। Bureau report, N Z Punjabi news.